ਛੱਬੀ ਜਨਵਰੀ ਦਾ ਦਿਨ ਨੇੜੇ ਆ ਰਿਹਾ ਹੈ, ਕਿੱਦਾਂ ਕਸ ਆਪਰੇਸ਼ਨ ਤੁਹਾਡੇ ਵੱਲੋਂ ਚੈੱਕ ਹੋ, ਜਿਹੜੇ ਸ਼ਰਾਰਤੀ ਤੱਤ ਨੇ ਤੁਹਾਡੇ ਵੱਲੋਂ ਕਿਵੇਂ ਚੈੱਕ ਕੀਤਾ ਜਾ ਰਿਹਾ?
ਛੱਬੀ ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਮਾੜੇ ਅਨਸਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਆਉਣ ਜਾਣ ਵਾਲੇ ਮੁਸਾਫਰਾਂ ਦੀ ਚੈਕਿੰਗ ਕੀਤੀ, ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਸਾਰੇ ਪਾਸੇ ਆਰਪੀਐਫ, ਜੀਆਰਪੀ ਮੁਲਾਜ਼ਮ ਲੱਗੇ ਹੋਏ ਨੇ, ਸਭ ਗੇਟਾਂ ਤੇ ਤੈਨਾਤ।
ਔਰ ਸਰ, ਦੇਖਿਆ ਜਾਂਦਾ ਵੀ ਭੀੜ ਭਾੜ ਵਾਲੀ ਜਗ੍ਹਾਵਾਂ ਨੂੰ ਸਪੈਸ਼ਲ ਟਾਰਗੇਟ ਬਣਾਇਆ ਜਾਂਦਾ ਹੈ। ਪਰਲੇ ਪਾਸੇ ਦੇਖਿਆ ਗਿਆ ਵੀ ਉੱਧਰੋਂ ਗੇਟ ਆਉਂਦਾ, ਉੱਥੇ ਕੋਈ ਮੁਲਾਜ਼ਮ ਨਹੀਂ ਖੜਿਆ ਪਿਆ।
ਸਰ, ਸਟੇਸ਼ਨ ਦੀ ਤੋੜ ਫੋੜ ਹੋਣ ਕਰਕੇ ਕਾਫੀ ਗੇਟ ਖੁੱਲ੍ਹੇ ਨੇ, ਫਿਰ ਵੀ ਸਾਡੇ ਮੁਲਾਜ਼ਮ ਸਾਰੇ ਸਟੇਸ਼ਨ ਦੀ ਸਰਚ ਤੇ ਗਸ਼ਤ ਕਰ ਰਹੇ ਨੇ, ਜਿਸ ਤਰ੍ਹਾਂ ਦੀ ਪੂਰੀ ਚੌਕਸੀ ਨਾਲ ਨਿਗਰਾਨੀ ਕੀਤੀ ਜਾ ਰਹੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰ ਜਿਹੜੇ ਸ਼ਰਾਰਤੀ?
ਸ਼ਰਾਰਤੀ ਅਨਸਰ ਚੈਕਿੰਗ ਦੇ ਦੌਰਾਨ ਸਾਨੂੰ ਆਪਣਾ ਆਪ ਸਥਾਨ ਛੱਡ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਛੱਬੀ ਜਨਵਰੀ ਕਰਕੇ ਚੈਕਿੰਗ ਪੂਰੀ ਚੱਲ ਰਹੀ ਹੈ।
ਭਾਈ ਜੀ, ਇਹ ਜਿਹੜੇ ਤੁਸੀਂ ਕੋਈ ਫੋਟੋ ਖਿੱਚ ਕੇ ਕੋਈ ਐਪ ਵਗੈਰਾ ਵੀ ਚੈੱਕ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਜੀ, ਫੋਟੋ ਖਿੱਚ ਕੇ ਜ- ਜਿਹੜੇ ਆਪਾਂ ਕ੍ਰਿਮੀਨਲ ਲੋਕ ਨੇ ਨਾ, ਉਹਨਾਂ ਦੀ ਐਪ ਬਣੀ ਹੋਈ ਹੈ, ਉਹ ਤੋਂ ਅਸੀਂ ਫੋਟੋ ਖਿੱਚ ਕੇ ਸਰਚ ਕਰਦੇ ਆ। ਤੇ ਬਾਕੀ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪਲੇਟਫਾਰਮ ਦੀ ਅੱਜ ਸਰਚ ਆਪਰੇਸ਼ਨ ਚੱਲਿਆ ਤੇ ਵੀ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਹੈ ਉਹ ਨਾ ਵਾਪਰੇ।
ਚੱਲ ਰਹੀ ਹੈ ਜੀ।
ਤੇ ਚੈਕਿੰਗ ਦੌਰਾਨ ਇਹ ਕੀ ਆਪਰੇਸ਼ਨ ਕੀ ਚਲਾਇਆ ਜਾ ਰਿਹਾ?
ਇਹ ਛੱਬੀ ਜਨਵਰੀ ਸੀਗੀ ਜੀ, ਆ ਰਹੀ ਹੈ, ਤੁਹਾਨੂੰ ਪਤਾ ਜੀ ਆਪਣਾ ਗਣਤੰਤਰ ਦਿਵਸ ਆ ਰਿਹਾ ਜੀ।
ਜੀ ਜੀ।
ਉਹਦੇ ਸੰਬੰਧੀ ਅਸੀਂ ਇੱਕ ਨਾ ਸਰਚ ਆਪਰੇਸ਼ਨ ਚਲਾਏ ਸੀਗੇ ਜੀ।
ਜੀ।
ਆ ਜਿਹੜਾ ਰੇਲਵੇ ਸਟੇਸ਼ਨ ਦਾ ਸਾਡਾ ਸਰਚ ਆਪਰੇਸ਼ਨ ਸੀਗਾ ਜੀ, ਇਹਦੇ 'ਚ ਅਸੀਂ ਟੀਮਾਂ ਡਿਪਲੋਏ ਕੀਤੀਆਂ ਸੀਗੀਆਂ ਜੀ।
ਜੀ। ਜੀ।
ਮਾਨਯੋਗ D G P law and order Shri Arpit Shukla sir ਵੀ ਆਏ ਸੀਗੇ ਜੀ, ਸ਼ੁਭਮ ਸਰ ਡੀਸੀਪੀ ਸਿਟੀ ਸਾਹਿਬ ਤੇ ਹੋਰ ਸੀਨੀਅਰ ਆਫੀਸਰ ਤੇ ਐਸਐਚਓ ਸਾਹਿਬਾਨ, ਐਸਐਚਓ ਇੱਕ ਨੰਬਰ ਐਸਐਚਓ ਪੰਜ ਨੰਬਰ, ਐਸਐਚਓ ਅੱਠ ਨੰਬਰ, ਹੋਰ ਵੀ ਕਈ ਟੀਮਾਂ ਸਾਡੇ ਨਾਲ ਸੀਗੀਆਂ ਅਸੀਂ ਵੰਡ ਕੇ ਸਵੇਰ ਤੋਂ ਲੈ ਕੇ ਇਹ ਆਪਣੇ ਅਹ, ਤਕਰੀਬਨ ਇੱਕ ਵਜੇ ਤੋਂ ਸਰਚ ਆਪਰੇਸ਼ਨ ਚਲਾਇਆ ਸੀ ਤਿੰਨ ਵਜੇ ਤੱਕ ਜੀ।
ਜੀ। ਜੀ। ਜੀ, ਜੀ। ਜੀ ਜੀ। ਇਹ ਆਪਰੇਸ਼ਨ ਕੀ ਨਾਮ ਕੀ ਹੈ ਆਪਰੇਸ਼ਨ ਦਾ?
ਇਹਨੂੰ ਕੈਸੋ ਆਪਰੇਸ਼ਨ ਅਸੀਂ ਦਿੰ- ਨਾਮ ਦਿੰਦੇ ਜੀ, ਕੋਆਰਡੀਨੇਟ ਸਰਚ ਆਪਰੇਸ਼ਨ ਜੀ।
ਜੀ
ਵੀ ਸਾਰੇ ਜਿਹੜਾ ਰੇਲਵੇ ਸਟੇਸ਼ਨ ਇਹਨੂੰ ਇਹਦੀ ਘੇਰਾਬੰਦੀ ਕਰਕੇ ਉਸ ਤੋਂ ਬਾਅਦ ਜੋ ਵੀ ਬੰਦੇ ਅੰਦਰ ਰਹਿ ਜਾਂਦੇ, ਜਦੋਂ ਸਮਾਨ ਦੀ ਸਰਚ ਕਰਦੇ ਹਾਂ ਜੀ ਅਸੀਂ ਜੀ।
ਜੀ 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 ਜੀ। ਇਹਦਾ।